ਹੁਣ ਮੈਂ ਇੱਕ ਵਾਰੀ ਕਿਹਾ ਰੱਖੜੀ ਵਾਲਾ ਦਿਨ ਹੁੰਦਾ ਜੀ, ਹਾਂਜੀ, ਉਹ ਇੱਕ ਇੱਕ ਉਹਨਾਂ ਦੀ ਰਸਮ ਜੀ, ਸਾਡੇ ਸਾਡੇ ਬੰਦਿਆਂ ਦਾ ਇੰਨਾ ਜ਼ੋਰ ਲੱਗਾ। ਮੈਂ ਕਹਿੰਦਾ ਕਿ ਰੱਖੜੀ ਨਹੀਂ ਬੰਨਣੀ ਚਾਹੀਦੀ, ਲਿਖਿਆ ਵੀ ਨਾ ਤੁਸੀਂ ਮਹਾਰਾਜ ਤਾਬਿਆ ਬੰਨੋ ਨਾ ਬੰਨੋ। ਹੁਣ ਬਾਬੇ ਨਾਨਕ ਨੂੰ ਰੱਖੜੀ ਠੋਕ ਦਿੱਤੀ ਕੈਲੰਡਰ ਦੇ ਵਿੱਚ, ਬੇਬੇ ਨਾਨਕੀ ਬੰਨ੍ਹਦੀ ਪਈ ਤੇ ਕਮਾਲ ਦੀ ਗੱਲ ਜਿਹੜੀ ਉੱਤੇ ਫੋਟੋ ਦਿਖਾਈ ਏ ਪੰਦਰਾਂ ਸੌ ਅਠਾਰਾਂ ਨੂੰ ਤੇ ਬੇਬੇ ਨਾਨਕੀ ਚਲਾਣਾ ਕਰ ਗਈ ਤੇ ਫੋਟੋ ਅੱਸੀ ਸਾਲ ਦੀ ਬਾਬਾ ਜੀ ਨੂੰ, ਅੱਸੀ ਸਾਲ ਦੀ ਉਮਰ ਵੀ ਨਹੀਂ ਉਹਨਾਂ ਨੂੰ। ਉਹ ਮੈਂ ਕਈ ਵਾਰੀ ਸੋਚਣਾ ਬਸ ਐਵੇਂ ਹੀ ਚੱਲੀ ਜਾਂਦਾ। ਤੇ ਮੰਨ ਲਓ ਜੇ ਕੋਈ ਅਨਮਤ ਵਾਲਾ ਪੜ੍ਹਦਾ, ਕਈ ਵਾਰੀ ਜਿੱਥੇ ਤੁਸੀਂ ਰਹਿੰਦੇ ਹੋ ਉਹ ਉਹ ਉਹਦੇ ਨਾਲ ਕੋਈ ਇਹ ਨਸ਼ਟ ਨਹੀਂ ਹੋ ਜਾਂਦਾ ਵੀ ਅਸੀਂ ਪਤਿਤ ਹੋ ਗਏ ਹਾਂ। ਉਹ ਜੀ ਜਿਉਂ ਸ਼ੁਰੂ ਕਰ ਦਿਆ ਰਾਖਾ ਏਕ ਹਮਾਰਾ ਸੁਆਮੀ, ਅਸੀਂ ਰੱਖੜੀ ਸਾਡਾ ਰਾਖਾ ਰੱਬ। ਅਗਲੇ ਜਿਨ੍ਹਾਂ ਦੀ ਰੱਖੜੀ ਉਹ ਕਦੀ ਵੇਦ ਪ੍ਰਮਾਣ ਦਿੰਦੇ ਹੀ ਨਹੀਂ। ਹੁਣ ਆ ਤੁਹਾਡੇ ਜਿੱਦਣ ਬੱਚੇ ਆ ਭੂਤ ਬਣਦੇ ਆ ਨਾ ਜੀ, ਹੈਲੋਵੀਨ ਕਹਿੰਦੇ ਹੋ, ਤੁਹਾਡੇ ਨਿਆਣੇ ਨਹੀਂ ਜਾਂਦੇ ਇੱਥੇ? ਕਿਉਂ ਨਹੀਂ ਕਹਿੰਦੇ ਵਿਪਰਨ ਕੀ ਰੀਤ ਹੈ? ਰੀਤ ਤਾਂ ਰੀਤ ਹੈ ਨਾ, ਇਹ ਥੋੜਾ ਰਹਿਤਨਾਮੇ ਚ ਲੈ ਕੇ ਅਮਰੀਕਾ ਜਾਓਗੇ ਤੇ ਉੱਥੇ ਹੋਲੋਵੀਨ ਤੁਹਾਨੂੰ ਪ੍ਰਵਾਨ ਹੈ। ਕਿਹੜੇ ਰਹਿਤਨਾਮੇ ਚ ਲਿਖੇ? ਐਵੇਂ ਨਿੱਕੀਆਂ ਨਿੱਕੀਆਂ ਗੱਲਾਂ 'ਚ ਨਾ ਉਲਝੀ ਜਾਈਏ। ਉਹ ਨਿਆਣੇ ਇੱਕ ਦਿਨ ਕਰਦੇ ਆ, ਚਲੋ ਸ਼ੁਗਲ ਮੇਲਾ ਕਰ ਗਿਆ, ਕੋਈ ਭੂਤ ਬਣਿਆ, ਕੁਛ ਕੁਛ ਬਣਿਆ, ਪਰ ਸਾਡੀ ਰੀਤ ਤੇ ਨਹੀਂ ਨਾ। ਮੈਂ ਇਸ ਕਰਕੇ ਕਹਿੰਦਾ ਇੰਨੇ ਸੰਕੀਰਨ ਨਹੀਂ ਹੋਣਾ ਚਾਹੀਦਾ, ਧਰਮ ਬੜਾ ਉੱਚਾ ਹੈ ਜੀ। ਮੈਨੂੰ ਇੱਕ ਵਾਰੀ ਕਿਹਾ ਸੀ ਕਿਸੇ, ਕਹਿੰਦਾ ਬਾਬਾ ਜੀ ਅਸੀਂ ਤਾਂ ਇੰਨਾ ਸੁਣਨੇ ਆ ਜਿਹੜਾ ਪ੍ਰਚਾਰਕ ਬੋਲਦਾ ਧਰਮ ਦੀ ਪਿੱਠ ਛੁਰਾ, ਧਰਮ ਦੀ ਪਿੱਠ ਛੁਰਾ। ਉਹ ਕਹਿੰਦਾ ਮੈਨੂੰ ਤੇ ਇਹ ਸਮਝ ਨਹੀਂ ਪੈਂਦੀ ਛੁਰਾ ਕਾਗਜ਼ ਦਾ ਕਿ ਪਿੱਠ ਪੱਥਰ ਦੀ ਹੈ। ਕਹਿੰਦਾ ਜੇ ਤਾਂ ਪੱਥਰ ਦੀ ਪਿੱਠ ਤੇ ਫਿਰ ਛੁਰਾ ਅਸਰ ਕੋਈ ਨਹੀਂ ਕਰਦਾ, ਤੇ ਜੇ ਫਿਰ ਛੁਰਾ ਹੀ ਕਾਗਜ਼ ਦਾ ਤੇ ਉਹਨੇ ਜਾਣਾ ਕਿੱਥੇ? ਐਵੇਂ ਵੈਨ ਨਾ ਪਾਓ, ਗੁਰਬਾਣੀ ਦੀ ਗਹਿਰਾਈ ਨੂੰ ਦੇਖੀਏ। ਮੈਂ ਤਾਂ ਕਿ ਜੀ ਉਹਨੂੰ ਦਿੱਤਾ ਪਿਸਤੌਲ ਵੀ ਔਖੇ ਵੇਲੇ ਕੰਮ ਆਏਗਾ। ਉਹ ਲੈ ਗਿਆ ਉਹਨੂੰ, ਰਾਹ ਟੱਕਰ ਗਏ ਲੁਟੇਰੇ। ਉਹਨਾਂ ਕਿਹਾ ਜੇਬ ਖਾਲੀ ਕਰ, ਜੇਬ ਖਾਲੀ ਕਰਾਤੀ, ਪੱਗ ਲਵਾ ਦਿੱਤੀ ਉਹਦੀ, ਬ੍ਰਾਹਮਣ ਸਭ ਕੋਈ ਲਵਾਤਾ, ਉਹ ਕੱਪੜੇ ਵੀ ਲਵਾਤੇ। ਕਹਿੰਦੇ ਕੱਪੜੇ ਬੜਾ ਸੋਹਣਾ ਝੱਗਾ ਝੱਗਾ ਪਾਇਆ, ਝੱਗਾ ਕਹਿੰਦੇ ਸਨ। ਉਹ ਇੱਕ ਚੀਜ਼ ਨਾ ਡੱਬ ਵਿੱਚ ਲਾਂਗੜ ਨਾਲ ਧੋਤੀ ਨਾਲ ਲੁਕਾਈ ਜਾਏ। ਉਹ ਕਹਿੰਦਾ ਇਹ ਕੀ ਹੈ, ਕੱਢ ਬਾਹਰੇ ਵੀ। ਉਹ ਪਿਸਤੌਲ ਸੀ। ਕਹਿੰਦਾ ਇਹ ਕਾਹਦੇ ਲਈ? ਕਹਿੰਦਾ ਔਖੇ ਵੇਲੇ ਕੰਮ ਆਏਗਾ। ਉਹ ਕਹਿੰਦਾ ਤੂੰ ਭਰਾਵਾ ਕੱਪੜੇ ਵੀ ਲੈ ਜਾ, ਤੈਨੂੰ ਕੀ ਲੁੱਟਣਾ, ਜਿਹਨੂੰ ਇਹ ਨਹੀਂ ਪਤਾ ਔਖਾ ਵੇਲਾ ਕਿਹੜਾ ਹੁੰਦਾ।